ਹਾਂਜੀ, ਨਜ਼ਰ ਭਾਵੇਂ ਕਿਸੇ ਵੀ ਕਿਸਮ ਦੀ ਕਿਸੇ ਨੂੰ ਵੀ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਲੱਗੀ ਹੋਵੇ, ਪਸ਼ੂ ਨੂੰ ਲੱਗੀ ਹੋਵੇ, ਘਰ ਮਕਾਨ ਨੂੰ ਲੱਗੀ ਹੋਵੇ, ਤੁਹਾਡੇ ਕਾਰੋਬਾਰ ਨੂੰ ਲੱਗੀ ਹੋਵੇ, ਪੰਜਾਂ ਮਿੰਟਾਂ ਵਿੱਚ ਦੀ ਰਿਜ਼ਲਟ ਤੁਹਾਡੇ ਸਾਹਮਣੇ। ਕਰਨਾ ਕੀ ਹੈ, ਬਹੁਤ ਹੀ ਸੌਖਾ ਤੇ ਸਰਲ ਤਰੀਕਾ ਤੁਹਾਨੂੰ ਦੱਸਣ ਲੱਗੀ ਹਾਂ। ਕਈ ਬੱਚੀਆਂ ਕਹਿੰਦੇ ਨੇ ਅਸੀਂ ਬਾਹਰ ਨਹੀਂ ਜਾ ਸਕਦੇ, ਅਸੀਂ ਇਹ ਨਹੀਂ ਕਰ ਸਕਦੇ, ਅਸੀਂ ਉਹ ਨਹੀਂ ਕਰ ਸਕਦੇ। ਬਿਲਕੁਲ ਤੁਸੀਂ ਕੁਛ ਨਹੀਂ ਕਰਨਾ। ਚਾਹ ਪੱਤੀ ਸਭ ਦੇ ਘਰੇ ਹੁੰਦੀ ਹੈ। ਤੁਸੀਂ ਚਾਹ ਪੱਤੀ ਚੁਟਕੀ ਭਰ ਲੈਣੀ ਆ ਤੇ ਉਹ ਆਪਦੇ ਜਿਹੜਾ ਜਿਸ ਨੂੰ ਵੀ ਨਜ਼ਰ ਲੱਗੀ ਹੋਈ ਆ, ਉਹਦੇ ਉਲਟੇ ਪਾਸੇ ਨੂੰ ਘੁਮਾਉਣੀ ਆ। ਆਪਾਂ ਆਮ ਸ਼ਗਨ ਜੋ ਵੀ ਕਰਦੇ ਆ, ਆਪਾਂ ਸਿੱਧੇ ਹੱਥ ਨਾਲ ਕਰਦੇ ਆ, ਸਿੱਧੇ ਪਾਸੇ ਨੂੰ ਕਰਦੇ ਆ, ਤੇ ਇਹ ਆਪਾਂ ਨੇ ਪੁੱਠੇ ਪਾਸੇ ਨੂੰ ਘੁਮਾਉਣਾ ਵਾ। ਸੱਤ ਵਾਰੀ ਚਾਹ ਪੱਤੀ ਇੱਕ ਜਿਹੜੀ ਤੁਹਾਡੇ ਹੱਥ 'ਚ ਲੈ ਕੇ ਸਿਰ ਤੋਂ ਜੀ ਘੁਮਾ ਕੇ ਉਹਨੂੰ ਕਿਸੇ ਵੀ ਚੀਜ਼, ਚਾਹੇ ਗੈਸ ਕਿਉਂ ਹੋਵੇ, ਚਾਹੇ ਚੁੱਲ੍ਹਾ ਚਲਾ ਲਓ, ਚੁੱਲ੍ਹੇ ਦੇ ਵਿੱਚ ਅੱਜ ਕੱਲ੍ਹ ਨਹੀਂ ਚੱਲਦਾ ਕੁਛ ਵੀ ਆ, ਚਾਹੇ ਕਪੂਰ 'ਤੇ ਪਾ ਲਓ, ਚਾਹ ਪੱਤੀ ਨੂੰ ਜਲਾ ਦਿਓ। ਚਾਹ ਪੱਤੀ ਨੂੰ ਜਲਾ ਕੇ ਜਿਹੜੀ ਇਹਦੀ ਰਾਖ ਆ, ਫਲੈਸ਼ ਦੇ ਵਿੱਚ ਸੁੱਟ ਦਿਓ ਜਾਂ ਕਿਸੇ ਵੀ ਗਟਰ ਦੇ ਵਿੱਚ ਸੁੱਟ ਦਿਓ, ਨਾਲੀ ਦੇ ਵਿੱਚ ਸੁੱਟ ਦਿਓ, ਉੱਤੇ ਥੁੱਕ ਦਿਓ, ਬਸ ਪਿੱਛੇ ਮੁੜ ਕੇ ਨਾ ਦੇਖਿਓ। ਪੰਜਾਂ ਮਿੰਟਾਂ ਵਿੱਚ ਦੀ ਉਸ ਬੰਦੇ ਦੀ ਨਜ਼ਰ ਵਾਲੇ ਦੀ ਨਜ਼ਰ ਦੂਰ।